ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਗੌਰਵ ਮੋਂਗਾ ਜੀ, ਮੰਡੀ ਸੁਪਰਵਾਈਜ਼ਰ ਮਾਰਕੀਟ ਕਮੇਟੀ ਅਰਨੀਵਾਲਾ।
ਸਰ, ਜਿਹੜੀ ਕਿੱਥੇ ਦਾਖਲ ਹੋਏ ਹੋ, ਕਿਹੜੇ ਸ਼ਹਿਰ ਦਾਖਲ ਹੋਏ ਹੋ, ਕੀ ਮੈਟਰ ਹੋਇਆ, ਪੂਰੀ ਜਾਣਕਾਰੀ ਦਿਓ।
ਸਿਵਲ ਹਸਪੀਟਲ ਫਾਜ਼ਿਲਕਾ 'ਚ ਦਾਖਲ ਹੋਇਆ ਜੀ। ਸੋਨੂੰ ਖਾਲਸਾ ਜੀ ਮੈਨੂੰ ਉੱਥੇ ਲੈ ਕੇ ਆਏ ਇੱਕ ਉੱਥੇ ਅਰਨੀ ਵਾਲੇ ਤੋਂ। ਮੇਰੇ ਸੱਟਾਂ ਬਹੁਤ ਵੱਜੀਆਂ ਹੋਈਆਂ ਸੀ, ਮੇਰੇ ਜਿਹੜਾ ਸੱਜੇ ਹੱਥ ਦੀ ਉਂਗਲੀ 'ਤੇ ਹੀ ਵੱਜੀ ਹੋਈ ਸੀ, ਮੇਰੇ ਤੋਂ ਹੋ ਨਹੀਂ ਰਿਹਾ ਸੀਗਾ ਕੁਛ।
ਅੱਛਾ
ਅਤੇ ਐ ਐ ਐਵੇਂ ਕਰਕੇ ਸਾਈਨ ਕਰਕੇ ਉਹਨਾਂ ਨੇ ਮੈਨੂੰ ਨੋਟਿਸ ਫੜਾਇਆ, ਬਕਾਇਦਾ ਕੁੱਟਿਆ ਮੈਨੂੰ।
ਸਰ, ਅੱਗੇ ਵੀ ਗੱਲ ਹੋਈ ਹੈ ਤੁਹਾਡੀ ਖਬਰ, ਤੁਸੀਂ ਨਾਂ ਨਹੀਂ ਬੋਲ ਰਹੇ, ਨਾਂ ਕਿਉਂ ਨਹੀਂ ਬੋਲੇ, ਕਿਹੜੇ ਬੰਦੇ ਨੇ ਸਰ?
ਸਰ, ਚੇਅਰਮੈਨ ਕੁਲਦੀਪ ਸਿੰਘ ਜੀ ਹੈ ਜੀ, ਕੰਧ ਵਾਲੇ ਤੋਂ ਹੈਗੇ ਜੀ। ਇਹਨਾਂ ਨੇ ਮੈਨੂੰ ਫੋਨ ਕੀਤਾ ਜੀ ਬਾਰਾਂ ਵਜੇ, ਦਫ਼ਤਰ ਆਉਣ ਲਈ ਕਿਹਾ ਜੀ। ਇੱਕ ਡੇਢ ਵਜੇ ਦੇ ਕਰੀਬ ਉਹ ਮੈਂ ਦੁਬਾਰਾ ਫੋਨ ਕਰਕੇ, ਉਹ ਕਹਿੰਦੇ ਮੈਂ ਆ ਗਿਆ ਹੁਣੇ ਤੇ ਗੱਲ ਕਰਨੀ ਹੈ। ਮੈਂ ਚਲੋ ਜੀ, ਡੇਢ ਵਜੇ ਆਏ ਹੈ। ਨਾਲ ਇਹਨਾਂ ਦੇ ਜਗਸੀਰ ਸਿੰਘ ਹੈਗਾ ਸੀ ਢਿੱਲੋਂ ਘੱਟਿਆਂ ਵਾਲੀ ਤੋਂ, ਅਤੇ ਇੱਕ ਦੋਸਤ ਹੋਰ ਸੀ ਇਹਨਾਂ ਦਾ। ਡੰਡਾ ਨਾਲ ਲੈ ਕੇ ਆਏ ਸੀਗੇ ਪਿੱਛੋਂ, ਪਤਾ ਨਹੀਂ ਕਿੱਥੋਂ ਲਿਆਂਦਾ ਸੀਗਾ, ਜਿਹੜਾ ਜਿਵੇਂ ਦਾ ਪੁਲਿਸ ਵਾਲਿਆਂ ਦੇ ਬੈ 'ਤੇ ਹੁੰਦੇ ਨੇ ਉਸ ਤਰ੍ਹਾਂ ਦਾ ਡੰਡਾ ਸੀਗਾ।
ਕਿੰਨੇ ਬੰਦੇ ਨਾਲ ਹੋਰ ਸੀ ਉਹਨਾਂ ਦੇ?
ਚੇਅਰਮੈਨ ਸਾਹਿਬ ਆਪ ਸੀ ਅਤੇ ਦੋ ਜਣੇ ਨਾਲ ਹੋਰ ਸੀ।
ਉਹ ਜਾਣਦੇ ਬੰਦਿਆਂ ਨੂੰ?
ਇੱਕ ਬੰਦਾ ਤਾਂ ਪੱਕਾ ਹੀ ਇਹਨਾਂ ਦੇ ਨਾਲ ਹੁੰਦਾ ਸੀ, ਜਗਸੀਰ ਸਿੰਘ ਢਿੱਲੋਂ ਘੱਟਿਆਂ ਵਾਲੀ ਤੋਂ ਹੀ, ਉਹ ਪੱਕਾ ਹੀ ਨਾਲ ਹੁੰਦਾ ਸੀ।
ਉਹ ਕਿੱਥੋਂ ਦਾ ਹੈ? ਠੀਕ ਹੈ।
ਕੁੱਟੇ
ਬਕਾਇਦਾ ਉਹਨੇ ਡੰਡੇ ਨਾਲ ਬਕਾਇਦਾ ਕੁੱਟੇ ਇੱਥੋਂ ਧੌਣ 'ਤੇ ਗਿਆ।
ਕਿੱਥੇ ਕੁੱਟਿਆ ਕਿੱਥੇ ਆ ਤੁਹਾਨੂੰ?
ਅਰਨੀ ਵਾਲੇ ਦਫ਼ਤਰ ਦੇ ਵਿੱਚ ਹੀ, ਮਾਰਕੀਟ ਕਮੇਟੀ 'ਚ, ਉਹਨਾਂ ਦੇ ਆਪਦੇ ਕਮਰੇ ਦੇ ਵਿੱਚ ਬੁਲਾ ਕੇ ਉਹ ਤਾਂ ਕਮਰਾ ਬੰਦ ਕਰ ਲਿਆ ਅਤੇ ਅੰਦਰ ਬੇਤਹਾਸ਼ਾ ਇੱਥੋਂ ਨੱਪ ਲਿਆ ਜੀ ਪਿੱਛੋਂ, ਅਤੇ ਉਹ ਤੋਂ ਬਾਅਦ ਡੰਡੇ, ਪਹਿਲਾ ਡੰਡਾ ਤਾਂ ਇੱਥੇ ਮਾਰਿਆ ਜੀ, ਉਂਗਲੀ 'ਤੇ ਵੱਜਿਆ ਇੱਕ, ਉਹ ਤੋਂ ਬਾਅਦ ਇੱਥੋਂ ਨੱਪ ਲਿਆ ਜੀ ਅਤੇ ਪਿੱਛੇ ਕੁੱਟੀ ਕੁੱਟੀ ਗਏ ਡੰਡੇ ਨਾਲ।
ਦਫ਼ਤਰ ਦੇ ਵਿੱਚ ਕੁੱਟਿਆ।
ਕੋਈ ਹੋਰ ਹੀ ਸਾਈਡ ਤੁਹਾਡੇ ਵੱਜੀ ਸਾਈਡ ਤੇ
ਕੁੱਟਿਆ
ਹਾਂਜੀ, ਬਹੁਤ ਵੱਜੀਆਂ ਜੀ, ਬਹੁਤ ਵੱਜੀਆਂ ਜੀ।
ਲੱਤਾਂ ਤੇ ਵੱਜੀਆਂ, ਹੋਰ ਪਾਸੇ ਤੁਹਾਡੇ ਵੱਜੀਆਂ?
ਕਿਸ ਵਾਸਤੇ ਕੁੱਟਿਆ, ਕੀ ਕੀ ਕਾਰਨ ਕੀ ਸੀ?
ਕਾਰਨ ਇਹ ਹੈ ਜੀ, ਅਸੀਂ ਬੋਲੀ ਕਰਾਤੀ, ਜ਼ਿਮੀਂਦਾਰਾਂ ਦੀ ਬੋਲੀ ਕਰਾਤੀ, ਆਹ ਸਾਡੀ ਗਲਤੀ ਹੈ ਜੀ। ਅਸੀਂ ਜ਼ਿਮੀਂਦਾਰਾਂ ਦੀ ਫਸਲ ਵਿਕਾਣੇ ਪਏ ਆ, ਸਾਡੀ ਗਲਤੀ ਹੈ ਜੀ।
ਕੋਈ ਇੰਸਪੈਕਟਰ ਵੀ ਰੋਲ ਸੀ ਵਿੱਚ?
ਇੰਸਪੈਕਟਰ ਤਾਂ ਜੀ ਬੋਲੀ ਕਰਾਉਣ ਵਾਸਤੇ ਜੀ, ਇੰਸਪੈਕਟਰ ਬੋਲੀ ਕਰਾਉਣ ਨੂੰ ਤਿਆਰ ਹੈ।
ਆ ਗਏ।
ਇੰਸਪੈਕਟਰ ਕਹਿੰਦਾ ਜੀ ਇਹਨਾਂ
ਅੱਛਾ, ਇੰਸਪੈਕਟਰ ਪੁਲਿਸ ਤਿਆਰ ਤਿਆਰ ਕਰਾਉਣ ਨੇ, ਉਹ ਕਹਿੰਦੇ ਨਹੀਂ ਕਰਾਣੀ।
ਚੇਅਰਮੈਨ ਸਾਹਿਬ ਕਹਿੰਦੇ ਜੀ ਕੱਲ੍ਹ ਕੱਲ੍ਹ ਸੁਬਾਹ ਉਹਨਾਂ ਨੇ ਕਿਹਾ ਵੀ ਬੋਲੀ ਕਿਸੇ ਯਾਰਡ ਦੀ ਨਹੀਂ, ਕਿਸੇ ਦੀ ਨਹੀਂ ਪਾਣੀ ਬੋਲੀ।
ਪੁੱਛਿਆ ਨਹੀਂ ਵਜ੍ਹਾ ਕੀ, ਵਜ੍ਹਾ ਕੀ ਕਾਰਨ?
ਜਦ ਅਸੀਂ ਪੁੱਛਿਆ ਹੀ ਬਕਾਇਦਾ ਵੀ ਕਾਰਨ ਤਾਂ ਦੱਸੋ ਵੀ ਕਿਉਂ ਨਹੀਂ ਕਰਨੀ ਹੈ, ਕਹਿੰਦੇ ਤੂੰ ਬੋਲੀ ਨਹੀਂ ਕਰਾਣੀ ਗੀ, ਤੂੰ ਕਰ ਦੇ ਇੰਸਪੈਕਟਰਾਂ ਨੂੰ ਫੋਨ। ਮੈਂ ਮਨੋਜ ਜੀ ਪੰਜ ਤੋਂ ਉਹਨਾਂ ਨੂੰ ਫੋਨ ਕਰਤਾ ਜੀ, ਗਗਨ ਦੂਮੜਾ ਜੀ ਹੈ ਉਹਨਾਂ ਨੂੰ ਫੋਨ ਕਰਤਾ। ਮਨੋਜ ਜੀ ਕਹਿੰਦੇ ਵੀ ਅੱਜ ਮੇਰੀ ਬੋਲੀ ਦਾ ਇੰਨਾ ਹੈ ਨਹੀਂਗਾ, ਮੈਂ ਬੋਲੀ ਅੱਜ ਨਹੀਂ ਕਰਨੀ ਗੀ ਅਤੇ ਮੈਂ ਕੱਲ੍ਹ ਬੋਲੀ ਕਰਾਂਗਾ। ਗਗਨ ਦੂਮੜਾ ਜੀ ਨੇ ਅੱਜ ਕੱਲ੍ਹ ਬੋਲੀ ਕਰਾਈ, ਬਕਾਇਦਾ ਸਾਰੀ ਦੀ ਸਾਰੀ ਬੋਲੀ ਹੋਈ। ਰਿਪੋਰਟ ਉਹਨਾਂ ਨੇ ਭੇਜੀ ਮੈਨੂੰ, ਰਿਪੋਰਟ ਮੈਂ ਅੱਗੋਂ ਦੀ ਸਬਮਿਟ ਕਰਤੀ। ਉਹ ਕਹਿੰਦੇ ਵੀ ਤੂੰ ਬੋਲੀ ਕਿਉਂ ਲਿਖੀ, ਤੈਨੂੰ ਮੈਂ ਰੋਕਿਆ ਸੀਗਾ ਬੋਲੀ ਕਰਨ ਤੋਂ। ਗਗਨ ਦੂਮੜਾ ਜੀ ਕਹਿੰਦੇ ਜੀ ਡੀ ਐਫ ਐਸ ਸੀ ਸਾਹਿਬ ਨੇ ਬਕਾਇਦਾ ਕਿਹਾ ਵੀ ਬੋਲੀ ਬੰਦ ਨਹੀਂ ਹੋਣੀ ਚਾਹੀਦੀ ਗੀ ਆਪਣੀ ਕਦੇ ਵੀ। ਉਹ ਕਹਿੰਦੇ ਮੈਂ ਬੋਲੀ ਨਹੀਂ ਬੰਦ ਕਰ ਸਕਦਾ, ਜਾਂ ਤਾਂ ਡੀ ਚੇਅਰਮੈਨ ਸਾਹਿਬ ਡੀ ਐਫ ਐਸ ਸੀ ਸਾਹਿਬ ਨਾਲ ਗੱਲ ਕਰਨ ਅਤੇ ਬਕਾਇਦਾ ਚਿੱਠੀ ਕੱਢਣ, ਅਦਰਵਾਈਜ਼ ਨਹੀਂ ਬੋਲੀ ਬੰਦ ਹੋ ਸਕਦੀ ਗੀ। ਆਪਾਂ ਜੈਨੂਅਨਲੀ ਜੋ ਫਿਰ ਹੁਕਮ ਹੈ, ਅਸੀਂ ਤਾਂ ਸਰਕਾਰ ਨਾਲ ਚੱਲਣਾ ਨਾ ਜੀ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਤਾਂ ਜੀ ਜਾਂ ਤਾਂ ਮੇਰੀ ਬਦਲੀ ਕਰ ਦੇ, ਕਿਉਂਕਿ ਮੇਰੇ ਪਿੱਛੇ ਪਿਆ ਜੀ, ਮੈਨੂੰ ਅਗਾਂਹ ਵੀ ਕਹੀ ਜਾਂਦਾ, ਧਮਕੀਆਂ ਦਿੱਤੀਆਂ ਵੀ ਤੈਨੂੰ ਦੋ ਦਿਨਾਂ ਬਾਅਦ ਹੋਰ ਅਸੀਂ ਕੁੱਟਾਂਗੇ।
ਤੁਹਾਡੀ ਬਦਲੀ ਕਰਦੇ ਸਰਕਾਰ, ਫਿਰ ਕੰਮ ਨਿਬੜ ਜਾਏਗਾ।
ਅਸੀਂ ਤਾਂ ਜੀ ਦੇਖੋ ਐਡੀ ਵੱਡੀ ਸਰਕਾਰ ਇਹਨਾਂ ਦੀ ਆਪਦੀ ਸਰਕਾਰ ਹੈ, ਅਸੀਂ ਕਿੱਥੋਂ ਸਰਕਾਰ ਨਾਲ, ਅਸੀਂ ਜੇ ਕਰ ਸਕਦੇ ਤਾਂ ਸਰਕਾਰ ਹੀ ਕਰ ਸਕਦੀ ਹੈ ਨਾ ਜੀ ਕਾਰਵਾਈ।
ਤੁਸੀਂ ਕਾਰਵਾਈ ਨਹੀਂ ਚਾਹੁੰਦੇ ਕਿਸੇ ਤੇ?
ਅਸੀਂ ਤਾਂ ਹੁਣ ਅਸੀਂ ਤਾਂ ਮੁਲਾਜ਼ਮ ਹੈਗੇ ਜੀ ਛੋਟੇ, ਅਸੀਂ ਕਿੰਨਾ ਕੁ ਲੜ ਲਾਂਗੇ। ਉਹ ਤਾਂ ਸਰਕਾਰ ਉਹਨਾਂ ਦੀ ਸਰਕਾਰ ਹੈ, ਉਹਨਾਂ ਨੇ ਕਾਰਵਾਈ ਕਰਨੀ ਹੈ, ਉਹ ਕੁਝ ਮਰਜ਼ੀ ਕਰਨ, ਜਾਂ ਫਿਰ ਸਾਨੂੰ ਬਦਲ ਦੇਣ ਜਾਂ ਫਿਰ ਉਹਨਾਂ ਨੂੰ ਬਦਲ ਦੇਣ।
ਇਹ ਸਰ, ਸ਼ੁਭ ਨਾਮ ਆਪਣਾ, ਪੋਸਟ ਕਿਹੜੇ ਥਾਂ ਨਾਲ ਬਿਲੋਂਗ ਕਰਨੇ ਸਰ ਆਪਾਂ?
ਮੈਂ ਐਸਐਚਓ ਅਰਨੀਵਾਲਾ ਇੰਸਪੈਕਟਰ ਅੰਗਰੇਜ਼ ਕੁਮਾਰ।
ਸਰ, ਤੁਸੀਂ ਫਾਜ਼ਿਲਕਾ ਆਏ ਹੋ, ਇੱਕ ਮਾਰਕੀਟ ਕਮੇਟੀ ਮੁਲਾਜ਼ਮ ਮਾਰਕੁੱਟ ਹੋਈ ਸਰ, ਕੀ ਕਹਿਣਾ ਚਾਹੋਗੇ ਉਸ ਬਾਰੇ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇਹ ਗੌਰਵ, ਜਿਹੜਾ ਮਾਰਕੀਟ ਕਮੇਟੀ ਜਿਹੜਾ ਸੁਪਰਵਾਈਜ਼ਰ ਹੈ ਬਤੌਰ, ਤੇ ਇਹਦੇ ਨਾਲ ਕੁੱਟਮਾਰ ਹੋਈ ਹੈ। ਸਾਨੂੰ ਇਨਫੋਰਮੇਸ਼ਨ ਇਹ ਸੰਬੰਧੀ ਅਸੀਂ ਆਏ ਹਾਂ ਤੇ ਐਮਐਲਆਰ ਡਾਕਟਰ ਸਾਹਿਬ ਜਿਹੜੇ ਕੱਟ ਰਹੇ ਨੇ, ਤੇ ਉਸ ਮੁਤਾਬਕ ਇਹਦਾ ਬਿਆਨ ਲਿਖ ਕੇ ਜੋ ਵੀ ਹੈ ਬਣਦੀ ਕਾਰਵਾਈ।
ਸਰ, ਪਤਾ ਲੱਗਿਆ ਕਿ ਕਿੰਨੇ ਨਾਂ ਲੈ ਰਹੇ ਹੋ?
ਇਹ ਜੇ ਉਹਦੇ ਤੋਂ ਪੁੱਛਦੇ ਹਾਂ ਤਾਂ ਬਿਆਨ ਲਿਖ ਕੇ ਫਿਰ ਹੀ ਪਤਾ ਲੱਗ
ਇਹ ਸੰਦ ਤਾਂ ਦੱਸਤਾ ਉਹਨੇ ਸਰ।
ਤੋ ਕੋਈ ਨਹੀਂ, ਅਸੀਂ ਵੀ ਸਟੇਟਮੈਂਟ ਲਿਖ।
ਕਿ ਚੇਅਰਮੈਨ ਹੈਗਾ ਮਾਰਕੀਟ ਕਮੇਟੀ ਦਾ, ਉਹਦਾ ਨਾਂ ਲਿਆ ਉਹਨਾਂ ਨੇ।
ਹਾਂਜੀ, ਤੇ ਹਾਂਜੀ ਹਾਂ, ਤੇ ਕੁਲਦੀਪ ਚੇਅਰਮੈਨ ਕਹਿ ਰਹੇ ਨੇ ਤੇ ਨਾ ਆਹ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏ।
ਸਰ, ਪਤਾ ਕੌਣ ਚੇਅਰਮੈਨ ਸਰ? ਸਰ, ਤੇ ਕੀ ਕਾਰਵਾਈ ਸਰ ਕਰ ਰਹੇ ਹੋ? ਠੀਕ ਹੈ ਸਰ।